ਮਸਲ ਕੇ ਰੱਖ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ ਇੱਕ ਵਾਰ ਫਿਰ ਰਗੜਾ ਲਾਉਣ ਦੀ ਤਿਆਰੀ ਕਰ ਲਈ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Bikram Majithia ਦੇ ਕੇਸ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ, ਕਿਉਂਕਿ ਅੱਜ ਤੋਂ 4 ਦਿਨ ਪਹਿਲਾਂ 40,000 ਪੰਨਿਆਂ ਦੀ ਰਿਪੋਰਟ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ। 700 ਕਰੋੜ ਰੁਪਏ ਦੀ ਬੇਨਾਮੀ ਜਾਇਦਾਦ ਦੇ ਖੁਲਾਸੇ ਹੋਏ। 400 ਤੋਂ ਵੱਧ ਖਾਤਿਆਂ ਦੇ ਵਿੱਚ ਉਹਨਾਂ ਨੇ ਆਪਣੀ ਜਾਇਦਾਦ ਦੀ ਜਿਹੜੀ ਟ੍ਰਾਂਸਫਰ ਕੀਤੀ ਅਤੇ 200 ਤੋਂ ਵੱਧ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਦੀਆਂ ਗਵਾਹੀਆਂ Bikram Majithia ਦੇ ਖਿਲਾਫ ਹੋਈਆਂ, ਕਿਉਂਕਿ ਧਮਕੀ ਦਿੱਤੀ ਗਈ ਸੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸਾਡੀ ਸਰਕਾਰ ਆਉਣ ਦਿਓ, ਫਿਰ ਤੁਹਾਨੂੰ ਰਗੜੇ ਲਾਵਾਂਗੇ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 2027 ਤੋਂ ਪਹਿਲਾਂ ਹੀ Bikram Majithia ਨੂੰ ਵੱਡੇ ਪੱਧਰ ਤੇ ਰਗੜੇ ਲਾ ਦਿੱਤੇ ਨੇ। Bikram Majithia ਨੇ ਸ਼ਾਇਦ ਸੁਪਨੇ ਵਿੱਚ ਵੀ ਨਾ ਸੋਚਿਆ ਹੋਵੇਗਾ ਕਿ ਏਡੀ ਵੱਡੀ ਕਾਰਵਾਈ ਮੇਰੇ ਉੱਤੇ ਕਰ ਦਿੱਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ, ਅੜਿੱਕਾ ਵੀ ਬਣਿਆ, ਆਪਣਾ ਮੂੰਹ ਵੀ ਨਹੀਂ ਖੋਲ੍ਹਿਆ ਜਦੋਂ 11 ਦਿਨ ਰਿਮਾਂਡ ਤੇ ਸੀ Bikram Majithia। ਲੇਕਿਨ ਸਾਰੇ ਸਬੂਤ ਜਦੋਂ ਇਕੱਠੇ ਕੀਤੇ ਗਏ, ਜਦੋਂ ਉਹਨਾਂ ਦੀ ਰਿਪੋਰਟ ਤਿਆਰ ਕੀਤੀ ਗਈ, ਸਾਰੇ ਸਬੂਤ ਖਿਲਾਫ ਹੋ ਗਏ Bikram Majithia ਦੇ, ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਸੀ ਮੈਂ ਬੇਕਸੂਰ ਹਾਂ, ਮੈਂ ਨਿਰਦੋਸ਼ ਹਾਂ, ਮੈਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ ਹੈ। ਤੇ ਜਦੋਂ 40,000 ਪੰਨਿਆਂ ਦੀ ਰਿਪੋਰਟ, 700 ਕਰੋੜ ਰੁਪਏ ਦੀ ਬੇਨਾਮੀ ਜਾਇਦਾਦ 400 ਤੋਂ ਵੱਧ ਬੈਂਕ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਗਈ ਅਤੇ 200 ਤੋਂ ਵੱਧ ਵਿਅਕਤੀਆਂ ਨੇ ਜਦੋਂ ਗਵਾਹੀ ਦਿੱਤੀ ਤੇ Bikram Majithia ਤੇ Bikram Majithia ਦੇ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਭਾਈ ਹੁਣ Bikram Majithia ਲੰਮਾ ਸਮਾਂ ਜੇਲ੍ਹ ਰਹਿਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਲੰਮਾ ਸਮਾਂ ਜੇਲ੍ਹ ਭੇਜਾਂਗੇ Bikram Majithia ਨੂੰ। ਅਸੀਂ ਕਾਫੀ ਲੰਮੇ ਸਮੇਂ ਤੋਂ ਗੱਲ ਕਰ ਰਹੇ ਸੀ ਕਿ ਸਿੱਟ ਫਿਰ ਦੁਬਾਰਾ ਡੰਗ ਆਪਣਾ ਤੇਜ਼ ਕਰ ਸਕਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ Bikram Majithia ਦੇ ਵਕੀਲ ਦਾ ਬਿਆਨ ਆਇਆ ਸੀ, ਕਾਨਫਰੰਸ ਕੀਤੀ ਗਈ ਕਿ ਪੰਜਾਬ ਸਰਕਾਰ ਅਤੇ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਇੰਟਰੋਗੇਸ਼ਨ ਦੇ ਲਈ ਪਰਮਿਸ਼ਨ ਮੰਗੀ ਜਾ ਰਹੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਇੱਕ ਪਾਸੇ ਜਿੱਥੇ ਪਰਮਿਸ਼ਨ ਮਿਲੀ ਤੇ ਦੂਸਰੇ ਪਾਸੇ ਗਨੀਵ ਕੌਰ ਮਜੀਠੀਆ ਨੂੰ 10 ਅਗਸਤ ਨੂੰ ਸੰਮਨ ਵੀ ਜਾਰੀ ਕਰ ਦਿੱਤੇ ਨੇ। ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਚੁਣੌਤੀ ਦਿੱਤੀ ਹੈ ਪੰਜਾਬ ਸਰਕਾਰ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ, ਕਿਉਂਕਿ 10 ਅਗਸਤ ਨੂੰ ਜਿਹੜੇ ਸੰਮਨ ਜਾਰੀ ਕੀਤੇ ਗਏ ਨੇ, ਉਸ ਵਿੱਚ ਕਿਹਾ ਗਿਆ ਹੈ ਕਿ ਭਈ ਤੁਸੀਂ ਆਪਣੀ ਜਾਇਦਾਦਾਂ ਦੇ ਸਾਨੂੰ ਹਵਾਲੇ ਦਿਓ। ਮੁਨੱਕਰ ਹੋਣ ਜਾ ਰਹੀ ਹੈ ਗਨੀਵ ਕੌਰ ਮਜੀਠੀਆ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪੰਜਾਬ ਸਰਕਾਰ, ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ ਜਾਇਦਾਦ ਦੇ ਹਵਾਲੇ ਮੰਗਣ ਦੀ ਅਨੁਮਤੀ ਮਿਲਦੀ ਹੈ, ਤਾਂ ਫਿਰ ਗਨੀਵ ਕੌਰ ਮਜੀਠੀਆ ਵੀ ਵਿਜੀਲੈਂਸ ਦੀ ਰਡਾਰ ਤੇ ਹੋਣਗੇ। ਲੇਕਿਨ ਅੱਜ ਜੋ ਕੁਝ ਵੀ ਹੋਇਆ, ਉਸ ਨੂੰ ਵੇਖ ਕੇ ਇੱਕ ਪਾਸੇ ਤਾਂ ਪਰਿਵਾਰਕ ਮੈਂਬਰਾਂ ਦੀਆਂ ਭਾਜੜਾਂ ਪਈਆਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਚਨਚੇਤ ਏਡੀ ਵੱਡੀ ਕਾਰਵਾਈ ਫਿਰ ਦੁਬਾਰਾ Bikram Majithia ਉੱਤੇ ਕਿਉਂ ਕਰ ਦਿੱਤੀ। ਜੇਲ੍ਹ ਦੇ ਵਿੱਚ ਬੈਠੇ ਹੋਏ ਦੀਆਂ ਚੀਕ ਚਿਹਾੜੇ ਪੈ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਪਟਿਆਲਾ ਦੀ ਨਾਭਾ ਜੇਲ੍ਹ ਵਿੱਚ ਬੰਦ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ Bikram Majithia ਤੋਂ ਅੱਜ ਮੁੜ ਪੁੱਛਗਿੱਛ ਹੋਵੇਗੀ। ਉਹਨਾਂ ਤੋਂ ਪੁੱਛਗਿੱਛ ਲਈ ਬਣਾਈ ਗਈ ਸਿੱਟ ਦੀ ਟੀਮ ਉੱਥੇ ਪਹੁੰਚ ਗਈ ਹੈ, ਯਾਨੀ ਕਿ ਇੰਟਰੋਗੇਸ਼ਨ ਫਿਰ ਤੋਂ ਦੁਬਾਰਾ ਹੋਵੇਗੀ। ਮੈਂਟਲੀ ਅਤੇ ਫਿਜ਼ੀਕਲੀ ਫਿਰ ਦੁਬਾਰਾ Bikram Majithia ਨੂੰ ਟੌਰਚਰ ਕੀਤਾ ਜਾ ਸਕਦਾ ਹੈ, ਕਿਉਂਕਿ ਜਿੰਨੇ ਵੀ ਗਵਾਹ ਹੋਏ, ਉਹਨਾਂ ਨੂੰ ਸਾਰਿਆਂ ਨੂੰ ਮੈਂਟਲੀ ਤੌਰ ਤੇ ਟੌਰਚਰ ਕੀਤਾ ਗਿਆ। ਸਾਰੀ ਸਾਰੀ ਰਾਤ ਸੌਣ ਨਹੀਂ ਦਿੱਤਾ ਗਿਆ। ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਇਹ ਇਲਜ਼ਾਮ ਲਗਾਏ ਸੀ ਮਜੀਠੀਆ ਦੇ ਵਕੀਲ ਨੇ ਕਿ ਸਾਡੇ ਜਿਹੜੇ ਇਹਦੇ ਨਾਲ ਦੇ ਸਾਥੀ ਨੇ, ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਤੰਗ ਕੀਤਾ ਜਾ ਰਿਹਾ ਹੈ, ਧੱਕੇ ਨਾਲ ਜੁਰਮ ਮਨਵਾਏ ਜਾ ਰਹੇ ਨੇ। ਲੇਕਿਨ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਲੇਕਿਨ ਹੁਣ ਫਿਰ ਦੁਬਾਰਾ Bikram Majithia ਦੀਆਂ ਵੱਡੇ ਪੱਧਰ ਤੇ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਅੱਜ ਸਿੱਟ ਅਤੇ ਵਿਜੀਲੈਂਸ ਦੀ ਟੀਮ ਫਿਰ ਦੁਬਾਰਾ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚ ਗਈ ਹੈ। ਕਿੰਨੇ ਦਿਨਾਂ ਵਾਸਤੇ ਪੁੱਛਗਿੱਛ ਦੀ ਪਰਮਿਸ਼ਨ ਮਿਲੀ ਹੈ, ਕਿੰਨੇ ਦਿਨ ਉਹ ਫਿਰ ਦੁਬਾਰਾ ਪੁੱਛਗਿੱਛ ਦੇ ਅੰਡਰ ਰਹਿਣਗੇ, ਇਹ ਥੋੜੇ ਹੀ ਦੇਰ ਬਾਅਦ ਖੁਲਾਸਾ ਹੋਵੇਗਾ। ਲੇਕਿਨ ਸਿੱਟ ਦੀ ਟੀਮ ਨਾਭਾ ਦੀ ਨਵੀਂ ਜੇਲ੍ਹ ਲਈ ਰਵਾਨਾ ਹੋ ਗਈ ਹੈ ਅਤੇ ਸ਼ਾਮ ਤੋਂ ਪਹਿਲਾਂ ਪਹਿਲਾਂ ਵੱਡੇ ਪੱਧਰ ਤੇ Bikram Majithia ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਵੈਸੇ ਤਾਂ ਕਹਿੰਦੇ ਨੇ ਕਿ ਜਿਹੜੀ 40,000 ਪੰਨਿਆਂ ਦੀ ਰਿਪੋਰਟ ਤਿਆਰ ਕੀਤੀ ਗਈ ਹੈ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ, 700 ਕਰੋੜ ਰੁਪਏ ਦਾ ਖੁਲਾਸਾ ਹੋਇਆ ਹੈ, ਜਿਹੜੀ ਜਾਅਲੀ ਤੇ ਬੇਨਾਮੀ ਜਾਇਦਾਦ Bikram Majithia ਅਤੇ Bikram Majithia ਦੇ ਪਰਿਵਾਰ ਦੇ ਨਾਮ ਉਹ ਜਾਇਦਾਦ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪਾਈ ਗਈ ਹੈ।
400 ਤੋਂ ਵੱਧ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਗਏ ਨੇ। 10 ਸਾਲਾਂ ਦੇ ਵਿੱਚ 200 ਤੋਂ ਵੱਧ ਲੋਕਾਂ ਨੇ ਗਵਾਹੀਆਂ Bikram Majithia ਦੇ ਖਿਲਾਫ ਦਿੱਤੀਆਂ ਨੇ। 200 ਤੋਂ ਵੱਧ ਲੋਕਾਂ ਦੀ ਪੁੱਛਗਿੱਛ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਅੜਿੱਕਾ ਬਣੇ ਸੀ ਮਜੀਠੀਆ ਦੇ ਵਕੀਲ ਕਿ ਇੰਟਰੋਗੇਸ਼ਨ ਦਾ ਹੁਕਮ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਨਾ ਦੇਵੇ, ਕਿਉਂਕਿ ਇੰਟਰੋਗੇਸ਼ਨ ਅਤੇ ਜਿਹੜੀ ਹੈ ਰਿਮਾਂਡ ਆਲਰੇਡੀ ਹੋ ਚੁੱਕਿਆ ਹੈ Bikram Majithia ਦਾ। ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਅਤੇ ਬਣਾਈ ਹੋਈ ਸਿੱਟ ਨੂੰ ਪਰਮਿਸ਼ਨ ਮਿਲ ਗਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਜਾਂ ਮੋਹਾਲੀ ਦੀ ਸਥਾਨਕ ਅਦਾਲਤ ਵੱਲੋਂ ਕਿ ਤੁਸੀਂ ਜੇਲ੍ਹ ਦੇ ਵਿੱਚ ਜਾ ਕੇ ਪੁੱਛਗਿੱਛ ਯਾਨੀ ਕਿ ਇੰਟਰੋਗੇਟ ਕਰ ਸਕਦੇ ਹੋ Bikram Majithia ਦੀਆਂ। ਆਉਣ ਥੋੜੇ ਹੀ ਸਮੇਂ ਬਾਅਦ ਵੱਡੇ ਰਾਜ ਸਾਹਮਣੇ ਆਉਣ ਦੀ ਸੰਭਾਵਨਾ ਹੈ।